ਫਗਵਾੜਾ ਲਾਗਲੇ ਪਿੰਡ ਹਰਦਾਸਪੁਰ ਵਿਖੇ ਇੱਕ ਘਰ ਦੇ ਕਮਰੇ ਦੀ ਛੱਤ ਡਿੱਗਣ ਨਾਲ ਪੱਚੀ ਸਾਲਾ ਲੜਕੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਹਰਦਾਸਪੁਰ ਦੇ ਰਹਿਣ ਵਾਲੇ ਲੜਕੀ ਦੇ ਪਿਤਾ ਬਲਵਿੰਦਰ ਕੁਮਾਰ ਨੇ ਦੱਸਿਆ ਕਿ ਮੈਂ ਤੇ ਮੇਰੀ ਪੱਚੀ ਸਾਲਾ ਬੇਟੀ ਘਰ ਵਿੱਚ ਇਕੱਲੇ ਸਨ ਤੇ ਬੇਟੀ ਦੂਸਰੇ ਕਮਰੇ ਵਿੱਚ ਸੁੱਤੀ ਪਈ ਸੀ ਤੇ ਅਚਾਨਕ ਹੀ ਜ਼ੋਰਦਾਰ ਆਵਾਜ਼ਾਂ ਆਈਆਂ। ਮੈਂ ਭੱਜਿਆ ਭੱਜਿਆ ਗਿਆ, ਦੇਖਿਆ ਕਿ ਜਿੱਥੇ ਮੇਰੀ ਬੇਟੀ ਸੁੱਤੀ ਪਈ ਸੀ ਉਸ ਕਮਰੇ ਦੀ ਛੱਤ ਡਿੱਗ ਪਈ। ਲੜਕੀ ਦੇ ਪਿਤਾ ਨੇ ਛੱਤ ਡਿੱਗਣ ਦਾ ਕਾਰਨ ਗਾਰਡਰ ਦਾ ਗਲ ਜਾਣਾ ਦੱਸਿਆ। ਪਿਤਾ ਨੇ ਕਿਹਾ ਕਿ ਗਾਰਡਰ ਬਾਰੇ ਸਾਨੂੰ ਪਤਾ ਨਹੀਂ ਸੀ, ਗਾਰਡਰ ਦੀਵਾਰ ਵਿੱਚ ਇੱਕ ਸਾਈਡ ਤੋਂ ਗਲ ਚੁੱਕਾ ਸੀ ਤੇ ਅੱਜ ਗਾਰਡਰ ਗਲ ਜਾਣ ਕਾਰਨ ਪੂਰੀ ਦੀ ਪੂਰੀ ਛੱਤ ਡਿੱਗ ਗਈ ਤੇ ਮੇਰੀ ਬੇਟੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ।
ਉਹਦਾ ਹੀ ਮਿੱਤਰ ਹੀ ਆ।
ਪਿਤਾ ਨੇ ਕਿਹਾ ਕਿ ਮੈਂ ਖੁਦ ਬਿਮਾਰ ਰਹਿੰਦਾ ਹਾਂ ਤੇ ਬੜੀ ਮੁਸ਼ਕਲ ਨਾਲ ਮਲਬੇ ਹੇਠਾਂ ਤੋਂ ਆਪਣੀ ਬੇਟੀ ਨੂੰ ਕੱਢਿਆ, ਜਿਸ ਦੇ ਸਿਰ ਵਿੱਚ ਗੰਭੀਰ ਸੱਟ ਵੱਜੀ ਅਤੇ ਹੋਰ ਗੁੱਝੀਆਂ ਸੱਟਾਂ ਵੀ ਵੱਜੀਆਂ, ਜਿਸ ਨੂੰ ਮੁੱਢਲੇ ਇਲਾਜ ਲਈ ਫਗਵਾੜਾ ਦੇ ਇੱਕ ਹਸਪਤਾਲ ਵਿੱਚ ਲਿਜਾਂਦਾ ਗਿਆ।
ਕੀ ਨਾਮ ਆ ਆਪਣਾ?
ਬਲਵਿੰਦਰ ਕੁਮਾਰ ਸਨ ਆਫ ਠਾਕਰ ਦਾਸ।
ਕਿਹੜਾ ਪਿੰਡ ਆ?
ਪਿੰਡ ਹਰਦਾਸਪੁਰ।
ਕੀ ਮਾਮਲਾ ਹੋਇਆ ਸਰ, ਮਕਾਨ ਦੀ ਛੱਤ ਡਿੱਗ ਗਈ ਹੈ?
ਤੇ ਮਕਾਨ ਦੀ ਛੱਤ ਹੁਣੇ ਹੁਣੇ ਡਿੱਗੀ ਆ।
ਜੀ।
ਕੁ- ਕੁੜੀ ਲੰਮੀ ਪਈ ਸੀਗੀ ਬੈੱਡ ਦੇ ਕਿਨਾਰੇ ਤੇ ਤੇ ਸੱਟ ਲੱਗੀ ਆ ਸਿਰ ਦੇ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਅੱਧਾ ਘੰਟਾ ਹੋਇਆ ਹਜੇ।
ਅੱਛਾ, ਬੱਚੀ ਜਿਹੜੀ ਲੰਮੀ ਪਈ ਸੀ, ਕਿੰਨੀ ਕੁ ਉਮਰ ਸੀ ਉਹਦੀ?
ਉਮਰ ਉਹਦੀ ਪੱਚੀ ਸਾਲ ਦੇ ਕਰੀਬ।
ਪੱਚੀ ਸਾਲ ਦੇ ਕਰੀਬ ਸੀ।
ਹਾਂਜੀ।
ਤੇ ਕਿਸ ਤਰ੍ਹਾਂ ਹੋਇਆ? ਪਹਿਲਾਂ ਛੱਤ ਡਿੱਗਣਾ ਤੁਹਾਨੂੰ ਪਤਾ ਨਹੀਂ ਛੱਤ ਡਿੱਗਣ ਵਾਲੀ ਹੈ, ਬਾਲੇ ਕਮਜ਼ੋਰ ਆ ਇਹ?
ਨਹੀਂ, ਕੋਈ ਪਤਾ ਨਹੀਂ, ਇੰਨਾ ਪਤਾ ਸੀ ਵੀ ਬਾਲੇ ਕਮਜ਼ੋਰ ਆ।
ਅੱਛਾ।
ਗਾਡਰ ਟੁੱਟ ਗਿਆ।
ਗਾਡਰ ਗਲ ਗਿਆ ਸੀ?
ਗਾਡਰ ਗਲ ਗਿਆ, ਉਹ ਕਿਨਾਰੇ ਤੋਂ ਕਿਨਾਰੇ ਦੇ ਉੱਤੋਂ ਗਾਡਰ ਗਲਿਆ ਉਹ ਸਾਹਮਣੇ।
ਸੈਂ ਮਤਲਬ ਕਿ ਸੈਂਟਰ ਤੋਂ ਨਹੀਂ, ਕਿਨਾਰੇ ਤੋਂ ਗਲਿਆ ਹੋਇਆ ਸੀ।
ਕਿਨਾਰੇ ਤੋਂ ਗਾਡਰ ਗਲਿਆ।
ਪਹਿਲਾਂ ਕਦੀ ਗੌਰ ਨਹੀਂ ਕੀਤਾ ਤੁਸੀਂ?
ਨਹੀਂ, ਗੌਰ ਨਹੀਂ ਕੀਤਾ ਹੈਗਾ।
ਅੱਛਾ, ਜਦੋਂ ਛੱਤ ਡਿੱਗੀ ਹੈਗੀ ਤੇ ਬੱਚੀ ਕਿੱਥੇ ਸੀਗੀ?
ਬੱਚੀ ਆ ਬੈੱਡ ਦੇ ਕਿਨਾਰੇ ਦੇ ਉੱਤੇ ਲੰਮੀ ਪਈ ਸੀ।
ਸੋ ਸਾਥੀਓ, ਤਸਵੀਰਾਂ ਪਹਿਲਾਂ ਦਿਖਾ ਦਿੰਦੇ ਹੈਗੇ ਕਿ ਬੈੱਡ ਦਿਖਾ ਦਿੰਦੇ ਹੈਗੇ ਆ, ਜਿੱਥੇ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੱਚੀ ਸਾਲ ਦੀ ਬੇਟੀ ਜਿਹੜੀ ਹੈਗੀ ਆ, ਜਿਸ
ਆਹ ਬੈੱਡ ਦੇ ਕਿਨਾਰੇ ਦੇ ਉੱਤੇ ਲੰਮੀ ਪਈ ਆ, ਇੱਟ ਜਿਹੜੀ ਆ ਸਿਰ ਦੇ ਵਿੱਚ ਆ ਕੇ ਲੱਗੀ ਆ।
ਜੋ ਕਿ ਛੱਤ ਹੇਠਾਂ ਡਿੱਗਣ ਦੇ ਕਾਰਨ ਉਹਦੇ ਸਿਰ ਦੇ ਵਿੱਚ ਡੂੰਘੀ ਸੱਟ ਵੱਜੀ ਹੈਗੀ ਆ, ਜਿਹਨੂੰ ਇਲਾਜ ਲਈ ਇੱਕ ਨਿੱਜੀ ਹਸਪਤਾਲ ਵਿਖੇ ਲਗਾਇਆ ਗਿਆ ਹੈਗਾ। ਸਰ, ਬੱਚੀ ਨੂੰ ਫਿਰ ਤ- ਤ- ਤੁਸੀਂ ਕਿੱਥੇ ਸੀਗੇ? ਘਰ ਵਿੱਚ ਕੌਣ ਕੌਣ ਸੀ?
ਘਰ ਦੇ ਵਿੱਚ ਇਕੱਲੇ ਧੀ ਪੁੱਤ, ਇੱਕ ਮੇਰੀ ਧੀ ਸੀਗੀ, ਇੱਕ ਮੈਂ ਡੈਡੀ ਸੀਗਾ।
ਤੁਸੀਂ ਸੀਗੇ? ਜਦੋਂ ਛੱਤ ਡਿੱਗੀ ਤੁਹਾਨੂੰ ਕਿੰਨੇ ਚਿਰ ਬਾਅਦ ਪਤਾ ਲੱਗ ਗਿਆ?
ਉਸੇ ਵੇਲੇ ਇੱਕ ਸਕਿੰਟ ਦੇ ਵਿੱਚ ਹੀ।
ਕਿਉਂਕਿ ਕਾਫੀ ਆਵਾਜ਼ ਵੀ ਆਈ ਹੋਣੀ ਆ।
ਹਾਂਜੀ ਹਾਂਜੀ, ਖੜਾਕਾ ਬਹੁਤ ਹੋਇਆ ਅਤੇ ਕੁੜੀ ਨੂੰ ਆ ਮਲਬੇ ਦੇ ਥੱਲਿਓਂ ਕੱਢਿਆ ਫਟਾਫਟ, ਆਹ ਜਿਹੜੀ ਮਿੱਟੀ ਪਈ ਆ।
ਸੋ ਸਾਥੀਓ, ਮਲਬਾ ਵੀ ਨਾਲ ਨਾਲ ਦਿਖਾ ਦਿੰਦੇ ਹੈਗੇ।
ਹਾਂਜੀ।
ਬੜਾ ਜਿਹੜਾ ਹੈਗਾ ਵਾ ਵੱਡਾ ਹਾਦਸਾ ਹੁਣ ਉਹ ਵਾਪਰ ਗਿਆ ਹੈਗਾ। ਪਿੰਡ ਹਰਦਾਸਪੁਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਕਿ ਉਹਨਾਂ ਦੇ ਪਿਤਾ ਦਾ ਕਹਿਣਾ ਹੈ ਕਿ ਪੱਚੀ ਸਾਲ ਦੀ ਬੇਟੀ ਜਿਹੜੀ ਆ ਕਿ ਕੋਈ ਅਣਸੁਖਾਵੀਂ ਘਟਨਾ ਵਾਪਰਨ ਨੂੰ ਬਚੀ ਹੈਗੀ, ਲੇਕਿਨ ਸੱਟਾਂ ਵੱਜ ਗਈਆਂ ਹੈਗੀ, ਜੋ ਕਿ ਇਲਾਜ ਦੀ ਹੈਗੀ ਆ। ਅੱਗੇ ਗੱਲਬਾਤ ਕਰਦੇ ਹਾਂ। ਤੁਸੀਂ ਫਿਰ ਕੀ ਕੀਤਾ ਜਦੋਂ ਛੱਤ ਡਿੱਗੀ? ਉਸ ਤੋਂ ਬਾਅਦ ਤੁਸੀਂ ਕਿੱਦਾਂ ਬਚਾਉਣ ਦੀ ਕੋਸ਼ਿਸ਼ ਕੀਤੀ ਬੱਚੀ ਨੂੰ?
ਛੱਤ ਕੱਢੀ, ਨੱਠਾ ਨੱਠਾ ਆਇਆ ਤਾਂ ਕੁੜੀ ਨੂੰ ਜੱਫੀ ਪਾਈ ਫਟਾਫਟ, ਉਹਨੂੰ ਫਟਾਫਟ ਠਾਲਣ ਦੀ ਕੋਸ਼ਿਸ਼ ਕੀਤੀ ਹੈ।
ਅੱਛਾ, ਉਹ ਮਲਬਾ ਉਹਦੇ ਉੱਪਰ ਆ ਗਿਆ ਸੀ?
ਮਲਬਾ ਉਹਦੇ ਉੱਪਰ ਆ ਗਿਆ, ਮੇਰੀ ਰੀੜ੍ਹ ਦੀ ਹੱਡੀ ਦੀ ਪਸਲੀ ਕਰੈਕ ਹੋਈ ਆ।
ਤੁਹਾਡੇ ਪਹਿਲਾਂ ਹੀ ਕਰੈਕ ਸੀ, ਇੱਥੇ ਹੋਈ ਹੈ?
ਪਹਿਲਾਂ ਹੋਈ ਆ ਪਸਲੀ ਕਰੈਕ, ਦੋ ਤਿੰਨ ਵਾਰੀ ਹੋ ਗਈ ਹੈ। ਜਦੋਂ ਮੁੱਦਾ ਹੋ ਕੇ ਵਜਨ ਚੱਕਣਾ ਪੈਂਦਾ ਤਾਂ ਫਿਰ ਮੇਰੇ ਪਸਲੀ ਕਰੈਕ।
ਤੁਹਾਡੇ ਕਹਿਣ ਤੋਂ ਬਾਅਦ ਹੁਣ ਤੁਹਾਨੂੰ ਨੱਠ ਭੱਜ ਪੈਣਾ, ਤੁਹਾਡੇ ਫੇਰ ਪ੍ਰੋਬਲਮ ਆ ਗਈ ਹੋਣੀ ਹੈ।
ਹਾਂਜੀ, ਮੈਨੂੰ ਫੇਰ ਪ੍ਰੋਬਲਮ ਆਈ ਅਤੇ ਬੱਚੀ ਨੂੰ ਮੈਂ ਉਸੇ ਵੇਲੇ ਇੱਕ ਮਿੰਟ ਦੇ ਵਿੱਚ ਵਿੱਚ ਮਲਬੇ ਦੇ ਵਿੱਚੋਂ ਦੋ ਮਿੰਟ ਦੇ ਵਿੱਚ ਕੱਢ ਲਿਆ ਫਟਾਫਟ। ਕੱਢ ਕੇ ਤਾਂ ਬਰਾਂਡੇ 'ਚ ਲਿਜਾ ਕੇ ਤਾਂ ਪਾਣੀ ਪਿਲਾਇਆ।
ਤੁਹਾਡੀ ਮਦਰ ਲਈ ਨਹੀਂ ਆਇਆ ਕੋਈ ਫਿਰ?
ਤੁਹਾਡੀ ਮਦਦ ਮਦਦ ਲਈ ਕੋਈ ਨਹੀਂ, ਨਾਲ ਆਵਾਜ਼ ਮਾਰੀ ਆ ਫਿਰ ਨਾਲ ਦੇ ਘਰਾਂ ਨੂੰ ਪਾਣੀ ਪਿਲਾ ਕੇ।
ਲੋਕਾਂ ਨੂੰ ਕਦੋਂ ਪਤਾ ਲੱਗਾ ਆਸ-ਪਾਸ? ਬੱਚੀ ਦੀ ਕੰਡੀਸ਼ਨ ਕਿੱਦਾਂ ਵਾ?
ਬੱਚੀ ਦੀ ਕੰਡੀਸ਼ਨ ਹੁਣ ਸਿਰ ਦੇ ਵਿੱਚ ਸੱਟ ਲੱਗੀ ਹੈ।
ਬਲੱਡ ਵਗੈਰਾ ਨਿਕਲਿਆ ਜਾਂ ਗੁ- ਡੁੱਗੀ- ਗੁੱਝੀਆਂ ਸੱਟਾਂ ਲੱਗੀਆਂ?
ਹਾਂਜੀ ਹਾਂਜੀ, ਬਲੱਡ ਇੱਥੋਂ ਸਿਰ ਦੇ ਵਿੱਚੋਂ ਇੱਥੋਂ ਬਲੱਡ ਨਿਕਲ ਕੇ ਤਾਂ ਥੱਲੇ ਆ ਧੌਣ ਦੇ ਵਿੱਚ ਇੱਥੇ ਇੱਥੇ ਲੱਗੀ ਸੱਟ।
ਕਿੱਥੇ ਲੈ ਗਏ ਬੱਚੀ ਨੂੰ?
ਬਸਰਾ ਹਸਪੀਟਲ ਲੈ ਕੇ ਗਏ ਫਗਵਾੜੇ।
ਡਾਕਟਰਾਂ ਦਾ ਕੀ ਕਹਿਣਾ, ਖਤਰੇ ਤੋਂ ਬਾਹਰ, ਕੋਈ ਜ਼ਿਆਦਾ ਖਤਰੇ ਵਾਲੀ ਗੱਲ ਤਾਂ ਨਹੀਂ?
ਨਹੀਂ, ਖਤਰੇ ਵਾਲੀ ਨਹੀਂ ਗੱਲ ਹੈਗੀ, ਬਚਾਅ ਹੋ ਗਿਆ ਪਰਮਾਤਮਾ।
ਕੌਣ ਲੈ ਕੇ ਗਿਆ ਬੱਚੀ ਨੂੰ ਹਸਪਤਾਲ?
ਬੱਚੀ ਨੂੰ ਹਸਪਤਾਲ ਮੇਰਾ ਪੋਤਾ ਲੈ ਕੇ ਗਿਆ।
ਨਾਮ ਕੀ ਉਹਦਾ ਬੱਚੀ ਦਾ?
ਬੱਚੀ ਦਾ ਨਾਂ ਲక్ష్ਮੀ ਦੇਵੀ।
ਕੀ ਕਰਦੀ ਹੈ ਘਰੇ ਹੁੰਦੀ?
ਲక్ష్ਮੀ ਦੇਵੀ ਐਮ ਏ ਪਾਸ ਕਰਕੇ ਹਟੀ ਆ।
ਅੱਛਾ, ਤੇ ਤੁਹਾਡਾ ਮਕਾਨ ਦਾ ਕਾਫੀ ਨੁਕਸਾਨ ਹੋਇਆ ਹੈਗਾ। ਬਾਲਾ ਛੱਤ ਦੀ ਸਕੀਮ ਵਗੈਰਾ ਚੱਲਦੀ ਹੈਗੀ, ਤੁਸੀਂ ਉਹ ਨਹੀਂ ਤੁਹਾਨੂੰ ਪਤਾ ਹੈਗਾ?
ਫਾਰਮ ਭਰੇ ਹੋਏ ਸੀਗੇ, ਕਹਿੰਦੇ ਸੀਗੇ ਨਿਕਲ ਜਾਣੇ ਨਿਕਲ ਜਾਣੇ, ਪਰ ਨਿਕਲੇ ਨਹੀਂ ਹੈਗੇ।
ਜੀ, ਕੀ ਮੰਗ ਕਰਦੇ ਆ? ਤੁਹਾਡਾ ਕਿਸ ਤਰ੍ਹਾਂ ਜਿਹੜਾ ਕੋਈ ਜਿਹੜਾ ਤੁਹਾਨੂੰ ਕਿਸ ਤਰ੍ਹਾਂ ਪ੍ਰਸ਼ਾਸਨ ਤੁਹਾਡਾ ਸਾਥ ਦੇਵੇ, ਤੁਹਾਨੂੰ ਕੋਈ ਮੁਆਵਜ਼ਾ ਚਾਹੀਦਾ ਹੈਗਾ ਜਾਂ?
ਹਾਂਜੀ, ਮੁਆਵਜ਼ਾ ਚਾਹੀਦਾ, ਸਾਡੇ ਮਕਾਨ ਬਣਾ ਦਿਓ।
ਬਾਲੇ ਛੱਤ ਦੇ ਫਾਰਮ ਭਰੇ ਨੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਬਾਲਾ ਛੱਤ ਲਈ ਫਾਰਮ ਨਹੀਂ ਭਰਿਆ ਹੈਗਾ। ਬਾਲਾ ਛੱਤ ਲਈ ਫਾਰਮ ਅੱਜ ਤੋਂ ਵੀਹ ਅਠਾਰਾਂ ਵੀਹ ਸਾਲ ਪਹਿਲਾਂ ਭਰੇ ਸੀਗੇ, ਤਾਂ ਉਦੋਂ ਨਿਕਲੇ ਨਹੀਂ ਹੈਗੇ ਕਿਸੇ ਦੇ ਵੀ, ਇੱਥੇ ਸਾਡੀ ਮੇਰੇ ਨਿਕਲੇ ਨਹੀਂ ਹੈਗੇ।
ਬੱਚੀ ਦੇ ਕੋਈ ਡੂੰਘੀਆਂ ਸੱਟਾਂ ਵੀ ਲੱਗੀਆਂ ਹੈਗੀਆਂ?
ਇਹ ਹੁਣ ਖੂਨ ਠੰਡੇ ਹੋਏ ਤੇ ਪਤਾ ਲੱਗਣਾ, ਕਿਉਂਕਿ ਗਰਮ ਖੂਨ ਤੇ ਨਹੀਂ ਪਤਾ ਲੱਗਦਾ ਹੈਗਾ ਵੀ ਠੰਡ ਕਿਹੜੀ ਸੱਟ ਲੱਗੀ।
ਸਮਾਨ ਦਾ ਸਰ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਇੱਥੇ? ਇੱਥੇ
ਸੱਟ ਆਹੀ ਹੈ, ਸਾਹਮਣੇ ਹੀ ਹੈ ਤੁਹਾਡੇ, ਜੋ ਕੁਛ ਹੈਗਾ ਜੋ ਵੀ ਹੈਗਾ।
ਸੋ ਸਰ, ਤੁਸੀਂ ਇੱਥੇ ਪੁੱਜੇ ਹੈਗੇ, ਬੜੀ ਅਣਸੁਖਾਵੀਂ ਘਟਨਾ ਜਿਹੜੀ ਹੁਣ ਵਾਪਰੀ ਹੈਗੀ ਆ, ਲੇਕਿਨ ਸੱਟਾਂ ਡ- ਵੱਜੀਆਂ ਹੈਗੀਆਂ, ਬੇਟੀ ਦੀ ਛੱਤ ਡਿੱਗ ਗਈ ਹੈਗੀ, ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਦੋ ਚਾਰ ਕੁ ਮਿੰਟੇ ਪਹਿਲਾਂ ਪਤਾ ਲੱਗ ਗਿਆ ਸੀ, ਜਦੋਂ ਆਹ ਡਿ- ਡਿੱਗਦੇ ਸਾਰੇ। ਮੈਂ ਉੱਧਰੋਂ ਆ ਰਿਹਾ ਸੀ ਤੇ ਸਾਡੇ ਪਿੰਡ ਦਾ ਨਗਰ ਦਾ ਸੀਗਾ ਕਮਲ ਮੁੰਡਾ ਠੇਕੇਦਾਰ, ਉਹਨੂੰ ਮੈਂ ਕਿਹਾ ਆ ਜਾ ਵੀ ਆਪਾਂ ਦੋ ਮਿੰਟ ਤੇ ਖੜੀਏ।
ਜੀ।
ਕਹਿੰਦਾ ਨਹੀਂ ਬਾਬਾ ਜੀ, ਵੀ ਸਾਡੇ ਪਿੰਡ ਦੇ ਵਿੱਚ ਆਪਣੇ ਘਰ ਦੇ ਕੋਲ ਹੀ ਕੁੜੀ ਛੱਤ ਥੱਲੇ ਆ ਗਈ, ਕੁੜੀ ਡਿੱਗ ਪ- ਆਪਣੇ ਛੱਤ ਡਿੱਗ ਪਈ ਆ ਤੇ ਉਹਦੇ ਚਲੋ ਸੱਟ ਲੱਗੀ, ਉਹ ਦਬ ਦਬ ਹਸਪੀਟਲ ਨੂੰ ਲੈ ਗਏ ਆ।
ਜੀ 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 ਬਿਲਕੁਲ। ਸੋ ਕਿਸ ਤਰ੍ਹਾਂ ਦੀ ਕੰਡੀਸ਼ਨ ਦੱਸੀ ਜਾ ਰਹੀ ਬੇਟੀ ਦੀ?
ਹੁਣ ਦੇਖੋ ਇਹ ਉੱਥੇ ਗਿਆ ਤੇ ਪਤਾ ਲੱਗੂਗਾ, ਸਿਰ 'ਚ ਸੱਟ ਉਹਦੇ ਲੱਗੀ ਆ ਕਿ ਉਹ ਛੱਤ ਜਿਹੜੇ ਬਾਲਾ ਛੱਤ ਆ, ਗਾਡਰ ਵੀ ਡਿੱਗੇ ਆ ਤੁਹਾਡੇ ਸਾਹਮਣੇ ਆ, ਬਾਲੇ ਬਾਕੀ ਵੀ ਆ ਵੀ ਡਿੱਗਣ ਵਾਲੇ ਆ। ਪਰ ਮੈਂ ਇੱਕ ਜਿਹੜੀ ਇਹ ਸਰਕਾਰ ਮੂਹਰੇ ਵੀ, ਸਰਕਾਰ ਨੂੰ ਵੀ ਅਪੀਲ ਕਰਦਾ ਵੀ ਇੱਕ ਸਕੀਮ ਚਲਾਈ ਸੀ ਬਾਲਾ ਛੱਤ ਦੀ, ਹਰੇਕ ਪਿੰਡ ਦੇ ਵਿੱਚ ਮੇਰਾ ਦੋ ਚਾਰ ਪਰਿਵਾਰ ਐਸੇ ਆ ਗਰੀਬ ਆ ਵੀ ਜਿਹੜੇ ਬਾਲਾ ਛੱਤ ਵਾਲੇ ਆ।
ਜੀ।
ਜੇ ਅਸੀਂ ਸਰਕਾਰ ਨੂੰ ਇਹ ਮ- ਜ- ਜ਼ਰੂਰੀ ਬੇਨਤੀ ਕਰਦੇ ਹਾਂ ਵੀ ਜਿੰਨੀ ਵੀ ਹੈਲਪ ਗਰੀਬ ਦੀ ਹੋ ਸਕਦੀ ਆ, ਤੇ ਨਗਰ ਨਿਵਾਸੀਆਂ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਵੀ ਜਿੰਨੀ ਤਿਲ ਫੁੱਲ ਆਪਾਂ ਨੇ ਮਦਦ ਗਰੀਬ ਦੀ ਕਰ ਸਕਦੇ ਆ ਕਿ ਉਹਨਾਂ ਦਾ ਸਿਰ ਢੱਕਣ ਹੋ ਜਾਵੇ।
ਜੀ। ਜੀ।
ਦੇਖੋ ਉਹਨਾਂ ਦੀ ਛੋਟੀ ਗੁੱਡੀ ਆ, ਮੇਰਾ ਬਾਈ ਤੇ ਇੱਕ ਸਾਲ ਦੀ ਹੋਣੀ ਆ, ਤੇ ਉਹਦੇ ਸੱਟ ਲੱਗ ਗਈ ਤੇ ਇੱਕ ਗਰੀਬ, ਇੰਨਾ ਗਰੀਬ ਸਾਡੇ ਪ- ਪਰਿਵਾਰ ਦੇ ਵਿੱਚ ਬਹੁਤ ਘੱਟ ਹੈ, ਇੱਕ ਦੋ ਕੁ ਪਰਿਵਾਰ ਹੀ ਆ ਜਿਹੜੇ ਮੰਨ ਲਓ ਇਸ ਵੇਲੇ ਗਰੀਬ ਹੈਗੇ ਆ।
ਜੀ। ਜੀ।
ਪਰ ਸਰਕਾਰ ਨੂੰ ਵੀ ਬੇਨਤੀ ਆ ਤੇ ਨਗਰ ਨਿਵਾਸੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਵੀ ਵੱਧ ਤੋਂ ਵੱਧ ਪਰਿਵਾਰ ਦੀ ਹੈਲਪ ਕੀਤੀ ਜਾਵੇ ਤੇ ਇਹਨਾਂ ਦਾ ਇਲਾਜ ਵੀ ਕੀਤਾ ਜਾਵੇ ਤੇ ਕੁਛ ਇਹਨਾਂ ਦਾ ਜਿਹੜਾ ਸਿਰ ਢੱਕਣ ਵੀ ਜ਼ਰੂਰੀ ਕੀਤਾ ਜਾਵੇ।
ਸਰ, ਉਹਨਾਂ ਨੇ ਦੱਸਿਆ ਪਿਤਾ ਜੀ ਨੇ ਗੁੜੀਆ ਦੇ ਕਿ ਮੇਰੇ ਪਹਿਲੇ ਡਿਸਕ ਦੀ ਪ੍ਰੋਬਲਮ ਹੈਗੀ ਆ ਔਰ ਦੁਬਾਰਾ ਉਹ ਹੋ ਗਈ ਹੈਗੀ ਆ, ਅ, ਬੱਚੇ ਨੂੰ ਚੁੱਕ ਮਲਬਾ ਹਟਾਉਂਦੇ ਹਟਾਉਂਦੇ।
ਹਾਂ ਦੇਖੋ ਦੇਖੋ ਭੰਡਾਰੀ, ਜਿਹੜਾ ਹੁਣ ਬੱਚਾ ਇੱਕ ਪਰਿਵਾਰ ਆ, ਉਹ ਆਪ ਮ- ਕੰਮ ਨਹੀਂ ਕਰ ਸਕਦਾ, ਵਾਈਫ ਆ ਉਹਦੀ ਵਿਚਾਰੀ ਲਵਲੀ ਜਾ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੀ ਆ, ਹਨਾ। ਤੇ ਅਸੀਂ ਤਾਂ ਇਹ ਸਾਰਿਆਂ ਦੀ ਨੂੰ ਬੇਨਤੀ ਕਰਦੇ ਆ ਵੀ ਜੇ ਵੱਧ ਤੋਂ ਵੱਧ ਹੈਲਪ ਕਰਕੇ ਇਹਨਾਂ ਦੀ, ਇਹਨਾਂ ਦਾ ਵਿਚਾਰਿਆਂ ਦਾ ਸਿਰ ਢੱਕਣ ਹੋ ਜਾਵੇ ਤਾਂ ਬਹੁਤ ਮਿਹਰਬਾਨੀ ਆ ਸਾਰਿਆਂ ਦੀ।
ਗੱਲਬਾਤ ਕਰਨ ਲਈ ਧੰਨਵਾਦ।